ਪਹਿਲਾਂ ਗੱਲ ਹੋਵੇਗੀ giani harpreet singh ਦੀ। 2027 ਦੇ ਲਈ ਸ਼੍ਰੋਮਣੀ akali dal ਪੁਨਰ ਸੁਰਜੀਤ ਦਾ ਪਲਾਨ ਦੱਸਦੇ ਹੋਏ ਨਜ਼ਰ ਆ ਰਹੇ ਨੇ। giani harpreet singh ਸਾਬਕਾ ਕਾਰਜਕਾਰੀ ਜਥੇਦਾਰ ਨੇ ਅਕਾਲ ਤਖਤ ਸਾਹਿਬ ਦੇ, ਮੌਜੂਦਾ ਸਮੇਂ ਦੇ ਵਿੱਚ ਪ੍ਰਧਾਨ ਨੇ akali dal ਪੁਨਰ ਸੁਰਜੀਤ ਦੇ। ਤੇ akali dal ਪੁਨਰ ਸੁਰਜੀਤ ਦੀ ਗੁਰਦਾਸਪੁਰ ਦੇ ਵਿੱਚ ਰੈਲੀ ਸੀ ਤੇ ਉੱਥੇ ਪਲਾਨ ਦੱਸਿਆ ਗਿਆ ਕਿ ਕਿਸ ਤਰੀਕੇ ਦੇ ਨਾਲ ਅੱਗੇ ਖਾਸ ਤੌਰ ਤੇ 2027 ਦੀਆਂ ਚੋਣਾਂ ਨੂੰ ਲੈ ਕੇ ਪੁਨਰ ਸੁਰਜੀਤੀ ਪਾਰਟੀ ਅੱਗੇ ਵਧ ਰਹੀ ਹੈ। ਇਸ ਖਬਰ ਦੇ ਨਾਲ ਹੀ ਸ਼ੁਰੂਆਤ ਕਰਨ ਜਾ ਰਹੇ ਹਾਂ। ਗੁਰਦਾਸਪੁਰ ਦੇ ਵਿੱਚ ਪ੍ਰਧਾਨ giani harpreet singh ਨੇ ਇੱਕ ਵੱਡਾ ਬਿਆਨ ਦਿੱਤਾ ਤੇ ਉਹਨਾਂ ਨੇ ਕਿਹਾ ਕਿ 40% ਨੌਜਵਾਨਾਂ ਨੂੰ ਅਸੀਂ ਟਿਕਟ ਦੇਵਾਂਗੇ, 35% ਮਹਿਲਾਵਾਂ ਦੇ ਲਈ ਸੀਟਾਂ ਰਾਖਵੀਆਂ ਹੋਣਗੀਆਂ, ਨੌਜਵਾਨਾਂ ਦੇ ਹਵਾਲੇ ਅਸੀਂ ਪਾਰਟੀ ਦੀ ਵਾਗਡੋਰ ਕਰਾਂਗੇ। ਤਾਂ ਸਿੱਧੇ ਤੌਰ ਦੇ ਉੱਤੇ ਗਿਆਨੀ ਹਰਪ੍ਰੀਤ ਇਹ ਜ਼ਿਕਰ ਕਰਕੇ ਗਏ ਨੇ, ਜਿਸ ਦੇ ਵਿੱਚ ਉਹ ਕਹਿ ਰਹੇ ਨੇ ਕਿ ਯੂਥ ਨੂੰ ਅੱਗੇ ਲੈ ਕੇ ਆਵਾਂਗੇ ਅਸੀਂ, ਯੂਥ ਦੇ ਉੱਤੇ ਫੋਕਸ ਕਰਨ ਦੀ ਕੋਸ਼ਿਸ਼ ਹੋਏਗੀ, ਯਾਨੀ ਮਹਿਲਾਵਾਂ ਨੂੰ ਰਿਪਰੈਜ਼ੈਂਟੇਸ਼ਨ ਬਹੁਤ ਵੱਡੇ ਪੱਧਰ ਦੇ ਉੱਤੇ ਦੇਣ ਜਾ ਰਹੀ ਹੈ akali dal ਪੁਨਰ ਸੁਰਜੀਤ। 35% ਦਾ ਜ਼ਿਕਰ ਹੋ ਰਿਹਾ ਹੈ ਕਿ 35% ਅਸੀਂ ਮਹਿਲਾਵਾਂ ਨੂੰ ਟਿਕਟਾਂ ਦੇਵਾਂਗੇ, ਯਾਨੀ 117 ਦਾ 35% ਕਰੀਬ ਕਰੀਬ 40-41 ਸੀਟਾਂ ਬਣੇਗਾ, ਕਿ 40-41 ਸੀਟਾਂ ਜਿਹੜੀਆਂ ਸਿੱਧੇ ਤੌਰ ਦੇ ਉੱਤੇ ਜਾਣਗੀਆਂ ਮਹਿਲਾਵਾਂ ਦੇ ਖਾਤੇ ਦੇ ਵਿੱਚ, ਔਰ 40% ਨੌਜਵਾਨਾਂ ਨੂੰ ਸੀਟਾਂ ਦੇਵਾਂਗੇ। ਇਸ ਦਾ ਵੀ ਮਤਲਬ ਹੈ ਕਿ 45 ਦੇ ਨੇੜੇ ਜਿਹੜੀਆਂ ਸੀਟਾਂ ਨੇ ਉਹ ਨੌਜਵਾਨਾਂ ਦੇ ਹਿੱਸੇ ਦੇ ਵਿੱਚ ਹੋਣਗੀਆਂ। ਤਾਂ ਇਸ ਸਮੇਂ ਸੀਟਾਂ ਕਿਸ ਦੇ ਕੋਲ ਜਾਣ, ਸੀਟਾਂ ਤੋਂ ਭਾਵ ਹੈ ਟਿਕਟਾਂ, ਤਾਂ ਕਿਸ ਦੇ ਕੋਲ ਜਾਣਗੀਆਂ, ਤਾਂ ਇਹ ਇੱਕ ਵੱਡਾ ਸਵਾਲ ਹੈ। ਰਾਜਾ ਵੜਿੰਗ ਕਹਿੰਦੇ ਨੇ ਕਾਂਗਰਸ ਦੇ ਵਿੱਚ ਅਸੀਂ 70 ਤੋਂ ਜ਼ਿਆਦਾ ਨਵੇਂ ਚਿਹਰੇ ਲੈ ਕੇ ਆਵਾਂਗੇ ਜਿਨ੍ਹਾਂ ਨੂੰ ਟਿਕਟਾਂ ਦੇਣੀਆਂ ਨੇ 2027 ਦੀਆਂ ਵਿਧਾਨ ਸਭਾ ਚੋਣਾਂ ਦੀਆਂ। ਗਿਆਨੀ ਹਰਪ੍ਰੀਤ ਕਹਿ ਰਹੇ ਨੇ ਕਿ ਜਿਹੜੀ ਨੌਜਵਾਨ ਸ਼ਕਤੀ ਹੈ ਅਸੀਂ ਇਸ ਨੂੰ ਅੱਗੇ ਕਰਾਂਗੇ। ਔਰ giani harpreet singh ਗੁਰਦਾਸਪੁਰ ਦੇ ਵਿੱਚ ਜਿਹੜਾ ਪਾਰਟੀ ਦਾ ਪ੍ਰੋਗਰਾਮ ਸੀ ਉੱਥੇ ਬੋਲਦੇ ਹੋਏ ਇਸ ਦਾ ਜ਼ਿਕਰ ਕੀਤਾ ਤੇ ਉਹਨਾਂ ਨੇ ਕਿਹਾ ਕਿ 40% ਨੌਜਵਾਨ ਯਾਨੀ 45 ਤੋਂ ਜ਼ਿਆਦਾ ਸੀਟਾਂ ਜਿਹੜੀਆਂ ਨੌਜਵਾਨਾਂ ਨੂੰ ਲੜਨ ਦੇ ਲਈ ਦਿੱਤੀਆਂ ਜਾਣਗੀਆਂ, ਯਾਨੀ ਕਿ ਉੱਥੇ ਟਿਕਟਾਂ ਨੌਜਵਾਨਾਂ ਨੂੰ ਵੰਡੀਆਂ ਜਾਣਗੀਆਂ। ਮਹਿਲਾਵਾਂ ਦੀ ਰਿਪਰੈਜ਼ੈਂਟੇਸ਼ਨ ਬਹੁਤ ਵੱਡੇ ਪੱਧਰ ਦੇ ਉੱਤੇ ਹੋਏਗੀ, 35% ਯਾਨੀ ਕਿ ਕਰੀਬ 40 ਸੀਟਾਂ। ਤਾਂ ਇਹ ਫਾਰਮੂਲਾ ਦੱਸ ਰਹੇ ਨੇ, ਹਾਲਾਂਕਿ ਕਿਸ ਤਰੀਕੇ ਨਾਲ ਅੱਗੇ ਵਧਦੀ ਹੈ ਪਾਰਟੀ ਉਹ ਜ਼ਰੂਰ ਦੇਖਣ ਵਾਲੀ ਗੱਲ ਹੋਈ।
ਇੱਕ ਹੋਰ ਆਖਰ ਦੇ ਵਿੱਚ ਤੁਹਾਡੇ ਨਾਲ ਵਾਅਦਾ ਕਰਦਾ ਕਿ ਜਿੰਨਾ ਚਿਰ ਮੇਰੇ ਕੋਲੇ ਸੇਵਾ ਹੈ ਤੇ ਜੇ ਇਲੈਕਸ਼ਨ ਦੇ ਦੌਰ ਆਏ ਆਉਣਗੇ 27 ਦੇ ਵਿੱਚ, ਤੇ ਅਸੀਂ 40% ਟਿਕਟਾਂ ਜਿਹੜੀਆਂ ਉਹ ਨੌਜਵਾਨਾਂ ਨੂੰ ਦੇਵਾਂਗੇ। ਬੇਸ਼ੱਕ ਸਾਡੇ ਮੰਚ ਦੇ ਉੱਤੇ ਇੱਕੋ ਬੀਬੀ ਬੈਠੀ ਹੈ, ਲੇਕਿਨ 35% ਸੀਟਾਂ ਅਸੀਂ ਬੀਬੀਆਂ ਨੂੰ ਦੇਵਾਂਗੇ। ਤੇ ਜਿਹੜੇ ਹਾਸ਼ੀਆਗਤ ਲੋਕ ਨੇ, ਜਿਹੜੇ ਹਾਸ਼ੀਏ ਦੇ ਉੱਤੇ ਧੱਕੇ ਗਏ ਲੋਕ ਨੇ, ਜਿਹੜੇ ਜਾਤ ਤਿਰਸਕਾਰ ਦੀ ਭਾਵਨਾ ਦੇ ਵਿੱਚ ਫਸੇ ਲੋਕ ਨੇ, ਉਹਨਾਂ ਨੂੰ ਵੀ ਅਸੀਂ ਜਿਹੜਾ ਹੈ ਉਹ 35% ਜਿਹੜਾ ਹੈ ਉਹ ਸੀਟਾਂ ਦੇਵਾਂਗੇ, ਤਾਂ ਕਿ ਮਾਣ ਸਤਿਕਾਰ ਜਿਹੜਾ ਹੈ ਉਹ ਪਾਰਟੀ ਦੇ ਵਿੱਚ ਸਭ ਦਾ ਜਿਹੜਾ ਹੈ ਉਹ ਬਣਿਆ ਰਹੇ। ਚਾਹੇ ਨੌਜਵਾਨ ਬੀਬੀ ਹੋਵੇ, ਚਾਹੇ ਨੌਜਵਾਨ ਲੜਕਾ ਹੋਵੇ, ਅਸੀਂ 40% ਦੇਵਾਂਗੇ।
ਇਹ ਜਿੰਨਾ ਚਿਰ ਮੈਂ ਸੇਵਾਦਾਰ ਹਾਂ, ਅਸੀਂ ਇਹ ਜਿਹੜੀਆਂ ਚੀਜ਼ਾਂ ਅੱਜ ਕਲਾਨੌਰ ਦੀ ਧਰਤੀ ਦੇ ਉੱਤੇ ਕਹਿ ਕੇ ਗਏ ਆ ਨਾ, ਇਹਨਾਂ ਨੂੰ ਪੂਰੀ ਤਰ੍ਹਾਂ ਨਿਭਾਵਾਂਗੇ। ਇੱਕ ਤਾਂ ਨੌਜਵਾਨਾਂ ਨੂੰ ਪ੍ਰਤੀਨਿਧਤਾ, ਬੀਬੀਆਂ ਨੂੰ ਪ੍ਰਤੀਨਿਧਤਾ, ਹਾਸ਼ੀਆਗਤ ਲੋਕਾਂ ਨੂੰ ਪ੍ਰਤੀਨਿਧਤਾ, ਔਰ ਇੱਕ ਜਿਹੜੀ ਗੱਲ ਮੈਂ ਪਹਿਲਾਂ ਕਹੀ ਹੈ ਕਿ ਸੀਟ ਅਸੀਂ ਮੁੱਲ ਨਹੀਂ ਵੇਚਾਂਗੇ, ਕੰਮ ਕਰਨ ਵਾਲੇ ਨੂੰ ਸੀਟ ਮਿਲੂਗੀ, ਚਾਹੇ ਉਹ ਕੋਈ ਵੀ ਹੈ। ਤੁਸੀਂ ਸਾਰੇ ਕੰਮ ਕਰੋ, ਲੋਕਾਂ ਨੂੰ ਆਪਣੇ ਨਾਲ ਜੋੜੋ।